ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਉਸ ਦਿਵਾਰ ਦੇ ਦਰਸ਼ਨ ਕਰ ਰਹੇ ਜਿੱਥੇ 13 ਪੂਨ ਮਾ ਗੁਰਜੀ ਜੀ ਨੇ ਲਾਲਾਂ ਨੂੰ ਤੋੜਿਆ ਇਹ ਆਖਰੀ ਮਿਲਣੀ ਸੀ ਠੰਡੇ ਬੁਰਜ ਦੇ ਅੰਦਰ ਇਹ ਆਖਰੀ ਗਲਵਕੜੀ ਸੀ ਸਰੀਰ ਕਰਕੇ ਜ਼ੁਲਮੋ ਸਤਮ ਦੀ ਇੰਤਿਹਾਹ ਹੋਈ ਇਸ ਧਰਤੀ ਤੇ ਸਹਿਬਜ਼ਾਦਿਆਂ ਦੇ ਅੱਗੇ ਸ਼ਰਤ ਰੱਖੀ ਗਈ ਜ਼ਿੰਦਗੀ ਦਾ ਮੌਤ ਜੇ ਜ਼ਿੰਦਗੀ ਚਾਹੁੰਦੇ ਹੋ ਤੇ ਗੁਲਾਮਾਂ ਵਾਂਗੂ ਸਿਰ ਝੁਕਾ ਕੇ ਸਿੱਖੀ ਪਿਆਸ ਕੇ ਸਵੈ ਮਾਨ ਤੇ ਗੌਰਵ ਛੱਡ ਕੇ ਜੂਨਾ ਪਏਗਾ ਸਹਿਬਜ਼ਾਦਿਆਂ ਨੇ ਸਿਰੜ ਤੇ ਸਦਕ ਨਹੀਂ ਹਾਰਿਆ ਸੀਸ ਦੀਆ ਪਰ ਸਿਰ ਨਾ ਦੀਆ ਦੇ ਵਾਕਾਂ ਦੇ ਪਹਿਰਾ ਦਿੰਦਿਆਂ ਦਾਦੇ ਦੇ ਪੂਰਨਿਆਂ ਤੇ ਚਲਦਿਆਂ ਏਸੀ ਦੀਵਾਰ ਏਸੀ ਬੁਨਿਆਦ ਵਾਲੀ ਜਗ੍ਹਾ ਤੇ ਖੜੇ ਹੋ ਕੇ ਇਹ ਧਰਤੀ ਉੱਤੇ ਉਹ ਨੀਂ ਉਸਰਦੀ ਐ ਜਿਹੜੀ ਨੀਂ ਸਹਿਬਜ਼ਾਦਿਆਂ ਨੂੰ ਆਪਣੀ ਅਗੋਸ਼ ਵਿੱਚ ਲੈਂਦੀ ਐ ખોડી ਤੱਕ ਇਂਟੇ ਚੁੰਦੀ ਮੂੰਹ ਤੱਕ ਆ ਗਈ ਬੀਨੀ ਕੋ ਢਾਂਪਤੇ ਹੀ ਅੱਖੋਂ ਪੇ ਛਾ ਗਈ ਹਰ ਤਾਂਕ ਸੀ ਜਬੀ ਕੋ ਘਹਿਣ ਸਾ ਲਗਾ ਗਈ ਇਸ ਕੇ ਬਾਦ ਜੋਗੀ ਜੀ ਹੋਈ ਬਸ ਥੋੜੀ ਦੇਰ થી ਇਹ ਬਸਤੀ ਸਰਹੰਦ ਸ਼ਹਿਰ ਕੀ ਇਟੋਂ ਕਾ ਢੇਰ ਸੀ ਸਾਹ ਰੁਕੇ ਦਿਲ ਲਰ ਜੁੱਠੇ ਫੇਫਰੇ ਕੰਬੁੱਠੇ ਖੂਨ ਦਾ ਦੌਰਾ ਰੁਕ ਗਿਆ ਜਬ ਦਿਵਾਰੇ ਦਬਾਓ ਸੇ ਹੱਬ ਸੇ ਦਮ ਹੁਆ ਦੌਰਾਨੇ ਖੂਨ ਰੁਕਨੇ ਲੱਗਾ ਔਰ ਸਾਹਸ ਕਮ ਹੁਆ ਬੋਲੇ ਤਬ ਦੋਨੋ ਬਾਜ਼ਾਹਰ ਸਿਤਮ ਹੁਆ ਬਾਤਨ ਪੰਥ ਤੇ ਖੁਦਾ ਦਾ ਕਰਮ ਹੁਆ ਸਹਿਬਜ਼ਾਦੇ ਕਹਿਣ ਲੱਗੇ ਸਾਡੇ ਤੇ ਜਿੰਨਾ ਜ਼ੁਲਮ ਹੋਏਗਾ ਉੰਨਾ ਪੰਥ ਦੀ ਝੋਲੀ 'ਚ ਖੁਸ਼ੀਆਂ ਪਹਿਣਗੀਆਂ ਇਹ ਕੌਮ ਦੀ ਨਹੀਂ ਉਸਰੀ ਨੀਹਾਂ ਪੱਕੀਆਂ ਕੀਤੀਆਂ ਸਿਰੜ ਦੇ ਨਾਲ ਸਿਦਕ ਦੇ ਨਾਲ ਸਹਿਬਜ਼ਾਦਿਆਂ ਦੀ ਬੇਹੋਸ਼ੀ ਤੋਂ ਬਾਅਦ ਫਿਰ ਇਸ ਦੀਵਾਰ ਵਿੱਚੋਂ ਕੱਢਿਆ ਗਿਆ ਹੋਸ਼ ਵਿੱਚ ਲਿਆ ਕੇ ਫਿਰ ਉਹਨਾਂ ਅੱਗੇ ਇਹ ਸ਼ਰਤ ਰੱਖੀ ਗਈ ਅਜੇ ਵੀ ਜ਼ਿੰਦਗੀ ਦੀ ਭਿਖਿਆ ਮੰਗ ਲਵੋ ਸਿੱਖੀ ਤਿਆਗ ਦੋ ਦਿਨ ਕਬੂਲ ਕਰੋ ਆਪਣੇ ਇਮਾਨ ਨੂੰ ਧਰਮ ਨੂੰ ਤਿਆਗੋ ਗੁਰੂ ਲਾਲਾ ਨੇ ਸਦਕ ਨਾਲ ਜਵਾਬ ਦਿੱਤਾ ਸੀ ਅਸੀਂ ਉਸ ਦਾਦੇ ਦੇ ਪੋਤੇ ਹਾਂ ਜਿਨ੍ਹਾਂ ਨੇ ਸੀਸ ਦਿਆਂ ਪਰ ਸਿਰਣ ਨਾ ਦਿਆਂ ਇਸ ਦੀਵਾਰ ਦੇ ਸਾਹਮਣੇ ਖੜਾ ਹੈ ਇਤਿਹਾਸ ਕਹਿੰਦਾ ਉਸ ਜਗ੍ਹਾ ਦੇ ਉੱਤੇ ਰੱਖ ਕੇ ਗਰਦਨਾ ਦੇ ਉੱਤੇ ਸ਼ੁਰੇ ਚੱਲਦੇ ਆ ਹੌਲੀ-ਹੌਲੀ ਜਿੰਨੂੰ ਜਿਵਾ ਕਰਨਾ ਕਹਿੰਦੇ ਆ ਸਾਹ ਰਗਾਂ ਕੱਟੀਆਂ ਗਈਆਂ ਪਰਲ-ਪਰਲ ਖੂਨ ਵਹਿੰਦਾ ਹੈ ਹੌਲੀ-ਹੌਲੀ ਦਮ ਟੁੱਟਦਾ ਹੈ ਬਾਬਾ ਜੋਰਾਵਰ ਸਿੰਘ ਜੀ ਦਾ ਸਰੀਰ ਜਲਦੀ ਸ਼ਾਂਤ ਹੋ ਗਿਆ ਪਰ ਜ਼ਿਕਰ ਆਉਂਦਾ ਹੈ ਇਤਿਹਾਸ ਵਿੱਚ ਬਾਬਾ ਜੋਰਾਵਰ ਸਿੰਘ ਜੀ ਕੇ ਪ੍ਰਾਨ ਖੰਡੇ ਸੇ ਬੇਗ ਛੁੱਟ ਗਏ ਫਤਿਹ ਸਿੰਘ ਆਦ ਘੜੀ ਚਰਨ ਮਾਰਤ ਬਹੇ ਸਾਢੇ 12 ਮਿੰਟ ਬਾਬਾ ਫਤਿਹ ਸਿੰਘ ਦਾ ਸਰੀਰ ਇਸੇ ਸਥਾਨ ਤੇ ਥਿਲਦਾ ਰਿਹਾ ਫਿਰ ਹੌਲੀ-ਹੌਲੀ ਪ੍ਰਾਨ ਨਿਕਲਦੇ ਆ ਤੇ ਸ਼ਾਂਤ ਹੁੰਦਾ ਪਰ ਇੱਕ ਸਨੇਹਾ ਇਸ ਧਰਤੀ ਨੇ ਸਦਾ ਦਿੱਤਾ ਜੋ ਗੁਰੂ ਲਾਲਾ ਨੇ ਪੰਥ ਦੇ ਨਾਮ ਆਖਿਆ ਸੀ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ ਸਿੱਖੀ ਕੀ ਨੀਮ ਸਰੋਂ ਪੇ ਉਠਾ ਚੱਲੇ ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ ਗੱਦੀ ਸੇ ਤਖਤ ਬਾ ਸਭ ਕੌਮ ਪਾਏਗੀ ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨਾ ਤੱਕ ਮਿਟਾਏਗੀ ਉਹਨਾਂ ਨੇ ਸਾਨੂੰ ਇੱਕ ਨਿਸ਼ਾਨਾ ਦਿੱਤਾ ਇਹ ਆਖਰੀ ਸਾਹਾਂ ਤੱਕ ਜ਼ੁਲਮ ਵਿਰੋਧ ਯੋਜਨਾ ਤੇ ਫਿਰ ਨਤੀਜੇ ਨਿਕਲਦੇ ਆ ਕਿ ਇਸ ਧਰਤੀ ਉੱਤੇ ਜਿੱਥੇ ਗੁਰੂ ਲਾਲਾਂ ਦਾ ਖੂਨ ਡੁੱਲਿਆ ਸੀ ਉੱਥੇ ਖਾਲਸਾ ਰਾਜ ਦੇ ਨਿਸ਼ਾਨ ਸੱਭ ਝੁਲਦੇ ਆ ਇਹ ਧਰਤੀ ਖਾਲਸਾਪਨ ਤੁਹਾਨੂੰ ਆਵਾਜ਼ਾਂ ਮਾਰ ਕੇ ਕਹਿ ਰਹੀ ਹੈ ਆਓ ਆਪਣੇ ਘਰਾਂ ਚ ਸਿੱਖੀ ਸੰਭਾਲੋ ਇਹੀ ਬਾਰ-ਬਾਰ ਜੋਰ ਹੈ ਕਿ ਹਰ ਘਰ ਦੇ ਅੰਦਰ ਤੁਹਾਡੀਆਂ ਸੁਰਤਾਂ ਦੇ ਅੰਦਰ ਇਹ ਦੀਵਾਰ ਦੀ ਯਾਦ ਹੋਵੇ ਸਹਿਬਜ਼ਾਦਿਆਂ ਦੀ ਕਰਨੀ ਵਸੇ ਅੱਜ ਜਿਸ ਤਰ੍ਹਾਂ ਪੰਜਾਬ ਦੀ ਧਰਤੀ ਨੂੰ ਨਸ਼ਿਆਂ ਦੇ ਸਮੁੰਦਰ 'ਚ ਡੋਬਿਆ ਜਾ ਰਿਹਾ ਲੰਬੂ ਲੱਗੇ ਪਏ ਨੇ ਸਾਡੀ ਜਵਾਨੀ ਬਚ ਸਕੇ ਅਸੀਂ ਆਪਣਾ ਰੁੱਖ ਸਾਬਜਾਦਿਆਂ ਦੀ ਇਸ ਗੈਰਤਮੰਦ ਧਰਤੀ ਵੱਲ ਕਰੀਏ ਸਾਡੇ ਅੰਦਰ ਧਰਮ ਦਾ ਰੰਗ ਚੜੇ ਬਾਰ-ਬਾਰ ਪੁਕਾਰ ਕੇ ਤੁਹਾਡੀਆਂ ਰੂਹਾਂ ਨੂੰ ਆਵਾਜ਼ਾਂ ਮਾਰਦੀ ਹੈ ਤੁਹਾਡੀ ਸੁਰਤ ਨੂੰ ਜਗਾਉਂਦੀ ਹੈ ਇਹ ਦੀਵਾਰ ਸਰਹੰਦ ਦੀ ਦੀਵਾਰ ਕੌਮ ਦੀਆਂ ਨੀਹਾਂ ਦੀ ਪੁਕਾਰ ਹੈ ਕੌਮ ਦੀਆਂ ਨੀਹਾਂ ਦੀ ਮਜ਼ਬੂਤੀ ਹੈ ਆਓ ਖਾਲਸਾ ਪੰਥ ਦੀ ਆਪਣੀ ਵਿਰਾਸਤ ਨਾਲ ਜੁੜੀਏ ਆਪਣੇ ਭਵੇਖ ਨੂੰ ਸਵਾਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ